ਸਾਥੀਓ, ਪੰਜਾਬ ਦੇ ਦੇਖ ਲਓ ਕਿੰਨੇ ਮਾੜੇ ਦਿਨ ਆ ਗਏ ਨੇ। ਆਏ ਦਿਨ ਇੱਥੇ ਗੋਲੀਆਂ ਚੱਲਦੀਆਂ, ਆ ਸੁਰੱਖਿਅਤ ਮਾਹੌਲ ਹੈ? ਆ ਹੁਣ ਇੱਕ ਕਰਿਆਨੇ ਦੀ ਦੁਕਾਨ ਤੇ ਦੋ ਲੁਟੇਰੇ ਆਉਂਦੇ ਆ, ਦੁਕਾਨਦਾਰ ਤੋਂ ਪੈਸੇ ਮੰਗਦੇ ਆ, ਜਦ ਤੂੰ ਤੂੰ ਮੈਂ ਮੈਂ ਹੁੰਦੀ ਆ ਤਾਂ ਤਾਬੜ ਤੋੜ ਗੋਲੀਆਂ ਚਲਾ ਦਿੰਦੇ ਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕਰਿਆਨੇ ਦੀ ਦੁਕਾਨ ਦਾ ਮਾਲਕ ਜਿਹੜਾ ਆ ਉਹਦੀ ਮੌਤ ਹੋ ਜਾਂਦੀ ਆ। ਹਸਪਤਾਲ ਜਦੋਂ ਲਿਜਾਇਆ ਜਾਂਦਾ, ਡਾਕਟਰ ਕਹਿੰਦੇ ਆ ਕਿ ਬ੍ਰੌਡ ਡੈਡ ਹੈ। ਉਸ ਦੀ ਘਰਵਾਲੀ ਜਿਹੜੀ ਹੈ ਉਹ ਤੜਫਦੀ ਹੈ। ਤਾਂ ਆਹ ਦੇਖੋ, ਗੱਲੇ ਚੋਂ ਵੀ ਸਾਰਾ ਸਮਾਨ ਕੱਢ ਕੇ ਲੈ ਗਏ। ਤਾਂ ਕਿਹੋ ਜਿਹੇ ਮਾੜੇ ਹਾਲਾਤ ਬਣੇ ਹੋਏ ਆ ਪੰਜਾਬ ਦੇ। ਇਸ ਕਰਕੇ ਨੌਜਵਾਨੀ ਜਿਹੜੀ ਹੈ ਇੱਥੇ ਰਹਿਣਾ ਨਹੀਂ ਚਾਹੁੰਦੀ, ਉਹ ਬਾਹਰ ਜਾਣਾ ਚਾਹੁੰਦੇ ਜਾਂ ਨੌਕਰੀ ਮਿਲਦੀ ਨਹੀਂ। ਜੇ ਬੰਦਾ ਚਾਰ ਪੈਸੇ ਕਮਾਵੇ ਤਾਂ ਇਸ ਤਰੀਕੇ ਦੇ ਹਾਲਾਤ ਬਣਦੇ ਆ।
ਸਰਪੰਚ ਖਜਾਨ ਸਿੰਘ ਦੀ ਦੁਕਾਨ ਆ ਜੀ। ਉਹਦਾ ਬੇਟਾ ਸੀ ਦਲਜੀਤ ਸਿੰਘ, ਮੁੰਡਾ ਬਾਊ, 35 35 ਸਾਲ ਦਾ ਹੈਗਾ ਏਜ ਉਹਦੀ। ਉਹ ਦੁਕਾਨ ਤੇ ਬੈਠਾ ਸੀ ਤੇ ਲਟੇਰੇ ਆਏ ਆ। ਉਹ ਤੋਂ ਮੰਗਿਆ ਹੋਊਗਾ, ਪੈਸੇ ਮੰਗੇ ਉਹ ਤੋਂ ਥੋੜਾ ਬਹੁਤ ਤੂੰ ਤਾਂ ਮੈਂ ਮੈਂ ਹੋਈ ਆਪੋ ਵੀ ਹੋਏ, ਹੱਥ ਪਾਈ ਹੋਏ ਹੋਣਗੇ। ਉਹਨਾਂ ਨੂੰ ਸਿੱਧੀਆਂ ਗੋਲੀਆਂ ਠੋਕਤੀਆਂ। ਤਿੰਨ ਫਾਇਰ ਕੀਤੇ ਆ, ਇੱਕ ਗੋਲ ਜਿਹੜਾ ਦਿਲ ਤੇ ਲੱਗਾ ਹੋਇਆ, ਡੈਥ ਹੋ ਗਈ ਉਹਦੀ।
ਡੈਥ ਹੋ ਗਈ।
ਪਿੰਡ ਹੈ, ਥਾਣਾ ਸਦਰ ਤਰਨਤਾਰਨ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬ੍ਰੌਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।
ਸਾਥੀਓ, ਪੰਜਾਬ ਦੇ ਦੇਖ ਲਓ ਕਿੰਨੇ ਮਾੜੇ ਦਿਨ ਆ ਗਏ ਨੇ। ਆਏ ਦਿਨ ਇੱਥੇ ਗੋਲੀਆਂ ਚੱਲਦੀਆਂ, ਆ ਸੁਰੱਖਿਅਤ ਮਾਹੌਲ ਹੈ? ਆ ਹੁਣ ਇੱਕ ਕਰਿਆਨੇ ਦੀ ਦੁਕਾਨ ਤੇ ਦੋ ਲੁਟੇਰੇ ਆਉਂਦੇ ਆ, ਦੁਕਾਨਦਾਰ ਤੋਂ ਪੈਸੇ ਮੰਗਦੇ ਆ, ਜਦ ਤੂੰ ਤੂੰ ਮੈਂ ਮੈਂ ਹੁੰਦੀ ਆ ਤਾਂ ਤਾਬੜ ਤੋੜ ਗੋਲੀਆਂ ਚਲਾ ਦਿੰਦੇ ਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕਰਿਆਨੇ ਦੀ ਦੁਕਾਨ ਦਾ ਮਾਲਕ ਜਿਹੜਾ ਆ ਉਹਦੀ ਮੌਤ ਹੋ ਜਾਂਦੀ ਆ। ਹਸਪਤਾਲ ਜਦੋਂ ਲਿਜਾਇਆ ਜਾਂਦਾ, ਡਾਕਟਰ ਕਹਿੰਦੇ ਆ ਕਿ ਬ੍ਰੌਡ ਡੈਡ ਹੈ। ਉਸ ਦੀ ਘਰਵਾਲੀ ਜਿਹੜੀ ਹੈ ਉਹ ਤੜਫਦੀ ਹੈ। ਤਾਂ ਆਹ ਦੇਖੋ, ਗੱਲੇ ਚੋਂ ਵੀ ਸਾਰਾ ਸਮਾਨ ਕੱਢ ਕੇ ਲੈ ਗਏ। ਤਾਂ ਕਿਹੋ ਜਿਹੇ ਮਾੜੇ ਹਾਲਾਤ ਬਣੇ ਹੋਏ ਆ ਪੰਜਾਬ ਦੇ। ਇਸ ਕਰਕੇ ਨੌਜਵਾਨੀ ਜਿਹੜੀ ਹੈ ਇੱਥੇ ਰਹਿਣਾ ਨਹੀਂ ਚਾਹੁੰਦੀ, ਉਹ ਬਾਹਰ ਜਾਣਾ ਚਾਹੁੰਦੇ ਜਾਂ ਨੌਕਰੀ ਮਿਲਦੀ ਨਹੀਂ। ਜੇ ਬੰਦਾ ਚਾਰ ਪੈਸੇ ਕਮਾਵੇ ਤਾਂ ਇਸ ਤਰੀਕੇ ਦੇ ਹਾਲਾਤ ਬਣਦੇ ਆ।
ਸਰਪੰਚ ਖਜਾਨ ਸਿੰਘ ਦੀ ਦੁਕਾਨ ਆ ਜੀ। ਉਹਦਾ ਬੇਟਾ ਸੀ ਦਲਜੀਤ ਸਿੰਘ, ਮੁੰਡਾ ਬਾਊ, 35 35 ਸਾਲ ਦਾ ਹੈਗਾ ਏਜ ਉਹਦੀ। ਉਹ ਦੁਕਾਨ ਤੇ ਬੈਠਾ ਸੀ ਤੇ ਲਟੇਰੇ ਆਏ ਆ। ਉਹ ਤੋਂ ਮੰਗਿਆ ਹੋਊਗਾ, ਪੈਸੇ ਮੰਗੇ ਉਹ ਤੋਂ ਥੋੜਾ ਬਹੁਤ ਤੂੰ ਤਾਂ ਮੈਂ ਮੈਂ ਹੋਈ ਆਪੋ ਵੀ ਹੋਏ, ਹੱਥ ਪਾਈ ਹੋਏ ਹੋਣਗੇ। ਉਹਨਾਂ ਨੂੰ ਸਿੱਧੀਆਂ ਗੋਲੀਆਂ ਠੋਕਤੀਆਂ। ਤਿੰਨ ਫਾਇਰ ਕੀਤੇ ਆ, ਇੱਕ ਗੋਲ ਜਿਹੜਾ ਦਿਲ ਤੇ ਲੱਗਾ ਹੋਇਆ, ਡੈਥ ਹੋ ਗਈ ਉਹਦੀ।
ਡੈਥ ਹੋ ਗਈ।
ਪਿੰਡ ਹੈ, ਥਾਣਾ ਸਦਰ ਤਰਨਤਾਰਨ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬ੍ਰੌਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।